ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹ ਫਿਲਮੀ ਸਟਾਈਲ ਦੇ ਵਿੱਚ ਕਿਤੇ ਵੀ ਅਤੇ ਕਦੇ ਵੀ ਕੋਈ ਵੀ ਵਾਰਦਾਤ ਕਰ ਦਿੰਦੇ ਨੇ। ਇਹ ਜੋ ਦਿਖਾਉਣ ਜਾ ਰਹੇ ਹਾਂ, ਇਹ ਵਾਕਿਆ ਕੁਝ ਅਜਿਹਾ ਹੀ ਹੈ, ਜਿਸ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ ਦੋਸ਼ੀ ਗੈਂਗਸਟਰ ਹਰਵਿੰਦਰ ਸਿੰਘ ਉਰਫ ਮੋਨੂ ਨੂੰ ਉਸ ਦੇ ਪੰਜ ਸਾਥੀ ਭਰੇ ਬਾਜ਼ਾਰ ਦੇ ਵਿੱਚ ਪੁਲਿਸ ਦੀ ਕਸਟਡੀ ਤੋਂ ਛੁਡਾ ਕੇ ਨਾਲ ਲੈ ਗਏ। ਚਸ਼ਮਦੀਦਾਂ ਦੇ ਮੁਤਾਬਿਕ ਉਹਨਾਂ ਦੇ ਕੋਲ ਹਥਿਆਰ ਵੀ ਸਨ, ਜਦਕਿ ਪੁਲਿਸ ਦੇ ਕੋਲ ਕੋਈ ਵੀ ਹਥਿਆਰ ਨਹੀਂ ਸੀ। ਦੋਸ਼ੀ ਨੂੰ ਹੁਸ਼ਿਆਰਪੁਰ ਤੋਂ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਲਿਆਂਦਾ ਗਿਆ ਸੀ, ਜਿੱਥੇ ਕਿ ਕੋਰਟ ਦੇ ਵਿੱਚ ਉਸ ਦੀ ਪੇਸ਼ੀ ਸੀ, ਪਰੰਤੂ ਪੇਸ਼ੀ ਤੋਂ ਪਹਿਲਾਂ ਹੀ ਮੋਨੂ ਦੇ ਸਾਥੀ ਉਸ ਨੂੰ ਹਥਿਆਰਾਂ ਦੀ ਨੋਕ ਤੇ ਇੱਕ i10 ਗੱਡੀ ਦੇ ਵਿੱਚ ਨਾਲ ਲੈ ਕੇ ਫਰਾਰ ਹੋ ਗਏ, ਜਦਕਿ ਪੁਲਿਸ ਸਿਰਫ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖਦੀ ਰਹੀ।
ਇਹਦੇ 'ਚ ਅੱਜ ਹੁਸ਼ਿਆਰਪੁਰ ਪੁਲਿਸ ਦੇ ਦੋ ਜਵਾਨ ਪੁਲਿਸ ਕਾਂਸਟੇਬਲ ਵਿਜੇ ਕੁਮਾਰ ਤੇ ਸੁਨੀਲ ਕੁਮਾਰ, ਇੱਕ ਹਰਵਿੰਦਰ ਸਿੰਘ ਏਲੀਅਸ ਮੰਨੂ ਨਾਂ ਦੇ ਬੰਦੇ ਨੂੰ ਉੱਥੋਂ ਜੁਡੀਸ਼ੀਅਲ ਕਸਟਡੀ ਹੁਸ਼ਿਆਰਪੁਰ ਤੋਂ ਜੇਲ੍ਹ ਤੋਂ ਲੈ ਕੇ ਬਟਾਲਾ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਉਹਦੇ ਵਾਸਤੇ ਪੇਸ਼ ਕਰਾਉਣ ਆ ਰਹੇ ਸੀਗੇ। ਉਹ ਆਏ ਬਾਈ ਬੱਸ ਆਏ ਆ, ਬੱਸ ਤੋਂ ਉਤਰ ਕੇ ਤਾਂ ਉਹਨਾਂ ਨੇ ਆਟੋ ਲਿਆ, ਆਟੋ ਲੈ ਕੇ ਤੇ ਜਦੋਂ ਰੇਲਵੇ ਫਾਟਕ ਤੋਂ ਥੋੜ੍ਹਾ ਅੱਗੇ ਗਏ ਆ, ਉੱਥੋਂ ਇੱਕ i10 ਕਾਰ ਨੇ ਆ ਕੇ ਉਹਨਾਂ ਦੇ ਕੋਲ ਜਿਹੜੇ 4 ਜਾਂ 5 ਨੌਜਵਾਨ ਉਹਨਾਂ ਨੇ ਦੱਸਦੇ ਆ, ਉਹਨਾਂ ਨੇ ਇਹਨਾਂ ਦੇ ਕੋਲੋਂ ਜਿਹੜਾ ਅਕਿਊਜ਼ਡ ਆ ਉਹਨੂੰ ਛੁਡਾ ਕੇ ਲੈ ਗਏ ਕਸਟਡੀ ਚੋਂ। ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਤੇ ਪਿਸਤੌਲ ਵਿਖਾ ਕੇ ਛੁਡਾ ਕੇ ਲੈ ਕੇ ਗਏ ਆ।
ਨਹੀਂ, ਕਹਿੰਦੇ ਸਪਰੇਅ ਵੀ ਕੀਤਾ ਫੇਸ ਤੇ।
ਉਸ ਤੋਂ ਪਹਿਲਾਂ ਉਹਨਾਂ ਨੇ ਕੋਈ ਸਪਰੇਅ ਮਾਰੀ ਆ ਜਾਂ ਚਿੱਲੀ ਸਪਰੇਅ ਸ਼ਾਇਦ, ਜਾਂ ਕੋਈ ਜਿਹਦੇ ਨਾਲ ਇਹਨਾਂ ਦੀਆਂ ਅੱਖਾਂ ਜਿਹੜੀਆਂ ਉਹ ਇਹਨਾਂ ਦੀਆਂ ਨਹੀਂ, ਆਟੋ ਡਰਾਈਵਰ ਦੇ ਉੱਤੇ ਮਾਰੀ ਆ।
ਅੱਛਾ, ਆਟੋ ਡਰਾਈਵਰ।
ਆਟੋ ਡਰਾਈਵਰ ਦੀ ਅੱਖ ਦੇ ਉੱਤੇ ਸਪਰੇਅ ਪੈ ਗਈ, ਉਹਨੇ ਆਟੋ ਰੋਕਤਾ, ਉਹਨਾਂ ਗੱਡੀ ਅੱਗੇ ਲਾ ਕੇ ਇਹਨਾਂ ਕੋਲੋਂ ਅਕਿਊਜ਼ਡ ਛੁਡਾ ਕੇ ਲੈ ਗਏ। ਜੁਡੀਸ਼ੀਅਲ ਮੈਜਿਸਟਰੇਟ ਦੀ ਕੋਰਟ 'ਚ ਆ ਅਜੇ ਤੇ ਉਹਦੇ ਵਾਰੰਟ ਵੇਖਦੇ ਆ ਕਿਹੜੀ ਫਿਰ ਕੋਰਟ ਦਾ ਵਾਰੰਟ ਆ।
ਸਰ, ਉਹਨਾਂ ਨੇ ਆਪਣੇ
ਨਹੀਂ, ਇਹ ਅਨਫੋਰਚੂਨੇਟਲੀ ਇਹ ਵਿਦਆਊਟ ਵੈਪਨ ਆਇਆ।
Without weapons.
ਨਹੀਂ ਅਜੇ, ਕਿਉਂਕਿ ਪ੍ਰਾਈਮਾ ਫੇਸਾਈ ਇੰਨਾ ਹੀ ਆ ਕਿ ਇਹਦੇ ਤੇ ਇੱਕ ਮਰਡਰ ਦਾ ਪਰਚਾ ਜਿਹਦੇ 'ਚ ਜ਼ਿਆਦਾ ਕਸਟਡੀ 'ਚ ਰਿਹਾ, 2015 ਦਾ ਇੱਕ ਮਰਡਰ ਕੇਸ ਹੈ ਇਹਦੇ ਉੱਤੇ, ਤੇ ਬਾਕੀ ਦੋ ਐਨਡੀਪੀਐਸ ਐਕਟ ਦੇ ਕੇਸ ਆ, ਇੱਕ ਐਕਸਾਈਜ਼ ਐਕਟ ਦਾ ਕੇਸ ਆ ਜਿਹਦੇ 'ਚ ਅੱਜ ਇਹਦੀ ਪੇਸ਼ੀ ਸੀਗੀ।
जी, ਜਦੋਂ यहाँ पे ऑटो आया उसमें से सवारियाँ भी निकली और बंदे भी निकले, ठीक है। पुलिस वाले भी उतने नाल बैठे थे, वो भी निकले दो। फिर फोर व्हीलर इतने गड्डी आई, गड्डी में से बंदे निकले, वो बंदे ਨੂੰ लेके चल गए। पिस्टन था ਉਹਦੇ हाथ में, पुलिस वाले को ऊपर रखा पिस्टन। हाँ जी, ਇੰਨੀ ਗੱਲ देखी बस। थे एक ने प्रेशर मारा, एक के हाथ में पिस्टन थी बस। ऑटो थे। हाँ, वो वही मिर्चा मुर्चा वाला जड़ा होता है, आंखों में ला दो तो मिर्चा लगने लगती है, वो दे करके सारी सवारियाँ दौड़ने लगी बस। रिवाल्वर बंदे के हाथ में पड़ा था, वो रखा पुलिस वाले थे डिग गया था। हथकड़ी नहीं देखी मैं, हाथ में थी या नहीं थी वो नहीं देखी मैं। पुलिस वालों के पास कुछ था ही नहीं, करना की था, इतना ही थे वेले।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।